ਬਠਿੰਡਾ ਦੇ ਲੋਕਾਂ ਨੂੰ ਇੱਕ ਨਵੀਂ ਸੌਗਾਤ ਹੈ ਜਿਹੜੀ ਉਹ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਬਠਿੰਡਾ ਦੇ ਅੱਸੀ ਫੁੱਟੀ ਰੋਡ ਤੋਂ ਲੈ ਕੇ ਸੰਜੇ ਨਗਰ ਨੂੰ ਜਾਣ ਵਾਲਾ ਪੁਲ ਹੈ ਉਹ ਬਿਲਕੁਲ ਤਿਆਰ ਹੋ ਗਿਆ ਹੈ, ਜੋ ਪਟਿਆਲਾ ਫਾਟਕ ਦੇ ਉੱਤੇ ਦੀ ਜਾਂਦਾ ਹੈ। ਪਟਿਆਲਾ ਫਾਟਕ ਦੇ ਉੱਤੇ ਖੜ੍ਹੇ ਲੋਕ ਕਈ ਕਈ ਘੰਟੇ ਗੱਡੀ ਦਾ ਇੰਤਜ਼ਾਰ ਕਰਦੇ ਨਜ਼ਰ ਆਉਂਦੇ ਸੀ, ਲੇਕਿਨ ਹੁਣ ਉਹ ਇੰਤਜ਼ਾਰ ਖਤਮ ਹੋ ਗਿਆ ਹੈ। ਹਾਲੇ ਪੁਲ ਬੇਸ਼ੱਕ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ, ਲੇਕਿਨ ਲੋਕਾਂ ਨੂੰ ਜਾਣ ਦਾ ਰਸਤਾ ਜਿਹੜਾ ਉਹ ਦੇ ਦਿੱਤਾ ਗਿਆ ਹੈ ਅਤੇ ਲੋਕਾਂ ਵੱਲੋਂ ਪੁਲ ਦੇ ਉੱਤੋਂ ਜਾ ਕੇ ਆਪਣਾ ਰਸਤਾ ਤੈਅ ਕੀਤਾ ਜਾ ਰਿਹਾ ਹੈ, ਬਲਕਿ ਨਾ ਫਾਟਕ ਤੇ ਖੜ੍ਹ ਕੇ ਆਪਣੇ ਕਈ ਕਈ ਘੰਟੇ ਖਰਾਬ ਕੀਤੇ ਜਾ ਰਹੇ ਨੇ। ਇਹ ਰਸਤਾ ਅੱਸੀ ਫੁੱਟੀ ਰੋਡ ਤੋਂ ਲੈ ਕੇ ਸੰਜੇ ਨਗਰ ਨੂੰ ਜਾਂਦਾ ਹੈ ਅਤੇ ਪਟਿਆਲਾ ਫਾਟਕ ਟੱਪ ਕੇ ਸਿਰਸਾ ਫਾਟਕ ਦੇ ਨਾਲ ਜੁੜ ਜਾਂਦਾ ਹੈ ਤੇ ਲੋਕ ਆਸਾਨੀ ਨਾਲ ਆਪਣੇ ਘਰ ਦਾ ਰਸਤਾ ਜਿਹੜਾ ਉਹ ਤੈਅ ਕਰ ਸਕਦੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਮਸੀ ਸੰਜੇ ਕੁਮਾਰ ਦਾ ਕਹਿਣਾ ਹੈ ਕਿ ਉਹ ਲਗਾਤਾਰ ਇਸ ਵਾਸਤੇ ਜੱਦੋ-ਜਹਿਦ ਕਰ ਰਹੇ ਸੀ, ਲੇਕਿਨ ਅੱਜ ਇਹ ਲਾਈਨੋਂ ਪਾਰ ਇਲਾਕੇ ਦੇ ਲੋਕਾਂ ਦਾ ਜਿਹੜਾ ਸੁਪਨਾ ਉਹ ਸਾਕਾਰ ਹੋ ਗਿਆ ਹੈ ਤੇ ਇਸ ਦੀ ਉਹਨਾਂ ਲੋਕਾਂ ਨੂੰ ਵਧਾਈ ਦਿੱਤੀ ਜਾਂਦੀ ਹੈ। ਉੱਥੇ ਹੀ ਅਪੀਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਅਪੀਲ ਹੈ ਕਿ ਪਟਿਆਲਾ ਫਾਟਕ ਉੱਤੇ ਘੰਟਾ ਜਾਂ ਦੋ ਘੰਟੇ ਖਰਾਬ ਕਰਨ ਦੀ ਲੋੜ ਨਹੀਂ, ਬਲਕਿ ਇਸ ਪੁਲ ਰਸਤੇ ਆਪਣਾ ਰਸਤਾ ਤੈਅ ਕਰ ਸਕਦੇ ਨੇ।
ਕੀ ਕਹਿਣਾ ਚਾਹੁੰਦੇ ਜਿਹੜਾ ਪੁਲ
ਮੇਰਾ ਨਾਮ ਵੀ ਰੁਤਾਸ਼ ਕੁਮਾਰ ਹੈ।
ਪੁਲ ਚੱਲ ਪਿਆ, ਕਿੰਨੀ ਕੀ ਖੁਸ਼ੀ ਹੈ?
ਹੂੰ ਬਹੁਤ ਖੁਸ਼ੀ ਹੈ ਵੀਰ, ਦਿਲੋਂ ਖੁਸ਼ੀ ਹੈ। ਬਹੁਤ ਧੰਨਵਾਦ ਆ ਸਰਕਾਰਾਂ ਦੇ, ਠੀਕ ਹੈ, ਜਿਹੜਾ ਮਨਪ੍ਰੀਤ ਸਿੰਘ ਬਾਦਲ ਜਿਹੜੀ ਨੁਹਾਰ ਸਾਨੂੰ ਦੇ ਗਏ ਹੈ, ਇਹ ਸਾਰੀ ਉਮਰ ਨਹੀਂ ਸਾਨੂੰ ਭੁੱਲ ਜਾਊਗੀ। ਅਸੀਂ ਜਿੰਨੇ ਮਤਲਬ ਇੰਨੀ ਪਰੇਸ਼ਾਨੀ ਸੀ ਫਾਟਕਾਂ ਕਰਕੇ, ਸਾਨੂੰ ਹਰੇਕ ਚੀਜ਼ ਦੀ ਪਰੇਸ਼ਾਨੀ ਸੀ, ਸਾਨੂੰ ਦਿੱਕਤਾਂ ਦੀ, ਬਾਜ਼ਾਰ ਆਣਾ ਜਾਣਾ ਸਾਡਾ ਰੋਜ਼ ਜਾਣਾ ਜਾਣਾ, ਸਾਡੀ ਕਿਉਂ ਮੀਡੀਅਮ ਕਲਾਸ ਸੀ, ਸਾਨੂੰ ਦਿੱਕਤਾਂ ਵੀ ਸਾਡਾ ਡੇਲੀ ਦਾ ਮਤਲਬ ਅਪ ਡਾਊਨ ਸੀ ਤੇ ਆਣਾ ਜਾਣਾ ਸਾਨੂੰ ਲੱਗਿਆ ਰਹਿੰਦਾ ਸੀ ਤੇ ਸਾਨੂੰ ਬਹੁਤ ਪਰੇਸ਼ਾਨੀ ਹੈ, ਲੇਕਿਨ ਹੁਣ ਸਾਨੂੰ ਰਾਹਤ ਮਿਲੀ ਹੈ, ਇੰਨੀ ਵੱਡੀ ਰਾਹਤ ਮਿਲੀ ਹੈ, ਬਸ ਸ਼ੁਕਰੀਆ ਕਰਦੇ ਹਾਂ ਅਸੀਂ ਸਰਕਾਰਾਂ ਦਾ।
ਕਿਤੇ ਕਿਤੇ ਆਪਾਂ ਗੱਲ ਕਰੀਏ ਕਿ ਐਮਸੀ ਸਾਹਿਬ ਵੱਲੋਂ ਪੁਰਜੋਰ ਸਹਿਯੋਗ ਦਿੱਤਾ ਜਾਂਦਾ ਸੀ, ਫਾਟਕਾਂ ਤੋਂ ਜਿਹੜਾ ਟ੍ਰੈਫਿਕ ਉਹ ਵੀ ਟਪਾਇਆ ਜਾਂਦਾ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਵੱਲੋਂ ਇਹ ਸਾਰੇ ਕਾਰਜ ਖੁਦ ਖੜ ਕੇ ਕੀਤੇ ਗਏ ਨੇ?
ਹੂੰ। ਦੇਖੋ ਵੀਰ ਜੀ, ਦੇਖੋ ਉਹਨਾਂ ਐਮਸੀਆਂ ਸਾਹਿਬ ਦਾ ਤਾਂ ਮੈਂ ਅਸੀਂ ਬਹੁਤ ਜ਼ਿਆਦਾ ਸ਼ੁਕਰੀਆਨਾ ਕਰਦੇ ਹਾਂ, ਕਿਉਂ ਪਲ ਪਲ ਘੜੀ 'ਚ ਜਦੋਂ ਕੋ ਜਦੋਂ ਕੋ ਥੋੜ੍ਹੀ ਥੋੜ੍ਹੀ ਦੇਖੋ ਇਹ ਫਾਟਕ ਪ- ਪੁਲ ਦਾ ਕੰਮ ਹੈ ਸੀ ਵੀ ਅੱਜ ਉਰੇ ਪੀਸ ਬਣ- ਅੱਜ ਉਰੇ ਤਿਆਰ ਕਰ ਰਹੇ ਆ ਤੇ ਉਰੇ ਬੰਦ ਕਰਤਾ ਰਹਾ ਤੇ ਉਹਨੇ ਸਾਨੂੰ ਸਾਰਾ ਬਲੋਕ ਕਰਦੇ ਸੀ। ਉਹ ਔਰ ਫਾਟਕ ਕੰਮ ਚੱਲਦਾ ਸੀ, ਰੇਲਵੇ ਦਾ ਕੰਮ ਸੀ ਵੀ ਕਿਸੇ ਨੂੰ ਹਾਨੀ ਨਾ ਹੋਵੇ ਤੇ ਇਸ ਕਰਕੇ ਉਹ ਆਪਦੀ ਸੇਫਟੀ ਵਰਤਦੇ ਸੀ ਰੇਲਵੇ ਵਾਲੇ। ਲੇਕਿਨ ਐਮਸੀ ਸਾਹਿਬ ਦੀ ਅਸੀਂ ਸ਼ੁਕਰੀਆ ਕਰਦੇ ਹਾਂ, ਉਹ ਥੋੜਾ ਸਾਨੂੰ ਰਾਹ ਕੱਢ ਕੇ ਦਿੰਦੇ ਸੀ, ਕਿਤੋਂ ਵੀ ਹੋਵੇ, ਜਿਵੇਂ ਪ- ਰੇਲਵੇ ਤੋਂ ਲਾ ਲਓ ਜਾਂ ਕਮੇਟੀ ਤੋਂ ਲਾ ਲਓ, ਵੀ ਉਹਨਾਂ ਦੀ ਇਹ ਵੀ ਸਾਨੂੰ ਥੋੜਾ ਜਿਹਾ ਰਾਹ ਕੱਢਦੇ ਸੀ, ਸਾਨੂੰ ਆਉਣ ਜਾਣ ਦੀ ਦਿੱਕਤ ਨਹੀਂ ਹੁੰਦੀ ਸੀ, ਸਾਨੂੰ ਰਾਹ ਮਿਲ ਜਾਂਦੇ ਸੀ ਵੀ ਅਸੀਂ ਆਪਦਾ ਕੰਮ ਸੌਖੇ ਹੋ ਕੇ ਕਰ ਸਕਦੇ ਸੀ।
ਕਹਿੰਦੇ ਜਿਹੜਾ ਪੁਲ
ਮੈਂ ਜੀ ਸੰਜੇ ਬਿਸਵਾਲ, ਐਕਸ ਐਮਸੀ।
ਪੁਲ ਜਿਹੜਾ ਸ਼ੁਰੂ ਹੋ ਗਿਆ।
ਇਹ ਬਹੁਤ ਵੱਡੀ ਸਾਡੇ ਇਲਾਕੇ ਨੂੰ ਸੌਗਾਤ ਹੈ ਜੀ। ਰੱਬ ਦਾ ਸ਼ੁਕਰਗੁਜ਼ਾਰ ਹੈ, ਉਸ ਮਾਂ ਦੇ ਜਾਏ ਦਾ ਵੀ ਬਹੁਤ ਸ਼ੁਕਰਗੁਜ਼ਾਰ ਹੈ ਜਿਹਨੇ ਸ਼ੁਰੂਆਤ ਸੌ ਕਰੋੜ ਤੋਂ ਪਲੱਸ, ਯਾਨੀ ਕਿ ਜਿਹੜਾ ਪ੍ਰੋਜੈਕਟ ਦਿੱਤਾ ਸਾਨੂੰ ਸਰਦਾਰ ਮਨਪ੍ਰੀਤ ਸਿੰਘ ਬਾਦਲ, ਯਾਨੀ ਕਿ ਸਾਡੇ ਸ਼ਹਿਰ ਨੂੰ। ਠੀਕ ਹੈ, ਮੈਨੂੰ ਨਹੀਂ ਪਤਾ ਵੀ ਕੀ ਕਮੀਆਂ ਰਹੀਆਂ, ਕਿਵੇਂ ਹੈ, ਲੋਕ ਕਿਉਂ ਨਹੀਂ ਉਹ ਕਰ ਪਾਏ, ਲੇਕਿਨ ਜਿਹੜੀ ਨੁਹਾਰ ਸਾਡੇ ਇਲਾਕਿਆਂ ਨੂੰ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਗਏ, ਮੈਨੂੰ ਲੱਗਦਾ ਪਿਛਲੇ ਪੰਜਾਹ ਸਾਲ 'ਚ ਵੀ ਉਹ ਸੁਗਾਤਾਂ ਸਾਨੂੰ ਮਿਲ ਪਾਊਗੀਆਂ। ਇੰਨਾ ਵੱਡਾ ਪ੍ਰੋਜੈਕਟ ਇੱਕ ਸੌ ਇੱਕ ਸੌ ਸੱਤ ਕਰੋੜ ਦੇ ਕਰੀਬ, ਜੋ ਸ- ਸਤਾਨਵੇਂ ਕਰੋੜ ਦੇ ਦੇ ਲਗਭਗ ਸੀ ਤੇ ਅੱਜ ਮੇਰੇ ਖਿਆਲ ਇੱਕ ਸੌ ਸੱਤ ਕਰੋੜ ਦਾ ਪ੍ਰੋਜੈਕਟ ਹੈ, ਜਿਸ 'ਚ ਦੇਖੋ ਓਵਰ ਬ੍ਰਿਜ, ਦੋ ਵੱਡੇ ਪੁਲ ਔਰ ਪਟਿਆਲਾ ਫਾਟਕ, ਅ, ਸੰਗਵਾਣਾ ਫਾਟਕ, ਸੰਜੇ ਫਾਟਕ ਔਰ ਬੰਗੀ ਨਗਰ ਔਰ ਅਮਰਪੁਰਾ, ਆਪ ਗਿਣਦੇ ਗਿਣਦੇ ਥੱਕ ਜਾਓਗੇ। ਅੰਡਰਗਰਾਉਂਡ ਪੁਲ ਦਾ ਤੇ ਕਿੰਨੀ ਰਾਹਤ ਮਿਲੀ ਹੋਊਗੀ। ਗਰੀਬ ਬੰਦੇ ਦੇ ਵੱਸ 'ਚ ਅੱਜ ਕੱਲ ਮਕਾਨ ਲੈਣਾ, ਘਰ ਦਾ ਖਰਚਾ ਚਲਾਉਣਾ ਬੜਾ ਔਖਾ ਹੈ ਔਰ ਘਰ ਅਗਰ ਇਹ ਫਾਟਕ ਪੁਲ ਨਾ ਬਣਦੇ, ਪੈਸੇ ਵਾਲਾ ਆਪਣੇ ਇਲਾਕੇ ਕੁਛ ਅੱਛੇ ਇਲਾਕੇ 'ਚ ਚੱਲ ਜਾਂਦਾ, ਲੇਕਿਨ ਗਰੀਬ ਇੱਥੇ ਲੜ ਲੜ ਕੇ ਮਰਦੇ। ਦੋ ਦੋ ਘੰਟੇ, ਸਾਨੂੰ ਯਾਦ ਹੈ, ਦੋ ਦੋ ਘੰਟੇ ਅਸੀਂ ਜਾਮ 'ਚ ਫਸੇ ਰਹਿੰਦੇ ਹਾਂ। ਜ਼ਿੰਦਗੀ ਦੇ ਅਗਰ ਅਗਰ ਅਸੀਂ ਪਲ ਗਿਣੀਏ ਸਾਲ 'ਚ, ਤੇ ਮੈਨੂੰ ਨਾ ਪਤਾ ਤਿੰਨ ਘੰਟੇ ਅਸੀਂ ਫਾਟਕਾਂ 'ਚ, ਤਿੰਨ ਤਿੰਨ ਮਹੀਨੇ, ਤਿੰਨ ਘੰਟੇ ਸੌਰੀ, ਤਿੰਨ ਮਹੀਨੇ ਜਿਹੜੇ ਅਸੀਂ ਫਾਟਕਾਂ ਤੇ ਆਮ ਆਵਾਮ ਇੱਥੇ ਗੁਜ਼ਾਰਦੀ ਸੀ। ਦੋ ਦੋ ਘੰਟੇ, ਇਹ ਨਹੀਂ ਪਤਾ ਇੱਕ ਫਾਟਕ ਬੰਦ ਹੋਈ ਤੇ ਦੂਜੀ ਨਾਲ ਦੇ ਨਾਲ ਬੰਦ ਹੋ ਗਈ। ਉਹ ਡਾਂਟ ਪੈਂਦੀ ਸੀ, ਜਿਹੜੇ ਕੱਚੇ ਮੁਲਾਜ਼ਮ ਵਿਚਾਰੇ ਦੁਕਾਨ ਦਾ ਤਾਂ ਕੰਮ ਕਰਦੇ ਬੱਚੇ, ਉਹਨਾਂ ਨੂੰ ਮੁਲਾਜ਼ਮਾਂ ਨੂੰ ਡਾਂਟ ਪੈਂਦੀ ਸੀ, ਯਾਰ ਤੁਸੀਂ ਰੋਜ਼ ਲੇਟ ਹੋ ਜਾਂਦੇ ਹੋ। ਪਰ ਉਹਨਾਂ ਦੀ ਮਜਬੂਰੀ ਕੋਈ ਨਹੀਂ ਸਮਝਦਾ ਸੀ, ਫਾਟਕਾਂ ਤੇ ਜਾਮ ਲੱਗਿਆ ਰਹਿੰਦਾ। ਔਰ ਜਿਹੜਾ ਹਸਪਤਾਲ ਨੂੰ ਐਂਬੂਲੈਂਸ ਜਾਣ ਵਾਲੀ ਹੈ, ਉਹਦੀ ਕਿੰਨੀ ਵੱਡੀ ਸਮੱਸਿਆ ਹੁੰਦੀ ਸੀ। ਉਹ ਤਾਂ ਜਿ- ਜਿਸ ਨਾਲ ਜਿਸ ਤਨ ਲੱਗਦੀ ਉਸ ਨੂੰ ਪਤਾ ਚੱਲਦਾ ਵੀ ਕਿੰਨੇ ਲੋਕ ਇੱਥੇ ਜਾਨਾਂ ਗਵਾ ਚੁੱਕੇ ਹੈ।
ਸੰਜੇ ਜੀ, ਆਪਾਂ ਗੱਲ ਕਰੀਏ, ਹਜੇ ਪੁਲ ਸਰਕਾਰ ਵੱਲੋਂ ਸ਼ੁਰੂ ਨਹੀਂ ਕੀਤਾ ਗਿਆ, ਲੇਕਿਨ ਪੁਲ ਦੀ ਸਮੱਸਿਆ ਨੂੰ ਦੇਖ ਕੇ ਲੋਕਾਂ ਵੱਲੋਂ ਖੁਦਮਾ ਖੁਦ ਰਸਤਾ ਬਣਾ ਲਿੱਤਾ ਜਾਂਦਾ, ਕਿ ਪੰਜਾਬ ਦੇ ਲੋਕਾਂ ਬਾਰੇ ਤੁਸੀਂ ਜਾਣਦੇ, ਪੰਜਾਬ ਦੇ ਲੋਕ ਖੁਦਮਾ ਖੁਦ ਰਸਤਾ ਬਣਾ ਲੈਂਦੇ।
ਹੂੰ।
ਕੀ ਤੁਸੀਂ ਇਹਨੂੰ ਸਹੀ ਸਮਝਦੇ ਹੋ, ਕਿਉਂਕਿ ਹਜੇ ਪੁਲ ਦਾ ਕੰਮ ਵੀ ਪੂਰਾ ਨਹੀਂ ਹੋਇਆ?
ਸਰ, ਪਤਾ ਕੀ ਚੱਕਰ ਹੈ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਕੋਈ ਵੀ ਹੈ ਬੰਦਾ ਜਾਣਬੁੱਝ ਕੇ, ਮੈਂ ਇਹ ਗੱਲ ਤਾਂ ਕਹੂੰਗਾ, ਜਿਹੜਾ ਅਹ, ਸੰਗਵਾਣਾ ਫਾਟਕ ਦੇ ਵਿੱਚ ਫੋਰ ਵੀਲਰ ਟਪਾਉਂਦੇ ਆ, ਉਹ ਬਹੁਤ ਗਲਤ ਕਰਦੇ ਆ। ਕਦੇ ਨਾ ਕਦੇ ਮਿਸਹੈਪਨਿੰਗ ਹੋ ਸਕਦੀ ਹੈ। ਉਹਨਾਂ ਨੂੰ ਅਸੀਂ ਬਾਰ-ਬਾਰ ਦੁਹਰਾਉਂਦੇ ਆ ਵੀ ਇਹ ਮੋਟਰਸਾਈਕਲ ਸਕੂਟਰ ਦਾ ਰਾਹ ਬੜੀ ਮੁਸ਼ਕਿਲ ਨਾਲ ਉਹ ਸੇਫਟੀ ਨਾਲ ਕਰਦੇ ਆ, ਪਰ ਕਾਰਨ ਕੀ ਹੈ, ਉਹ ਅਬ- ਛੋਟੀ ਬੈਟਰੀ ਵਾਲੇ ਜਿਹੜੇ ਆਟੋ ਰਿਕਸ਼ਾ ਹੈ, ਉਹ ਅੱਧ ਵੱਧ ਕੇ ਯਾਨੀ ਕਿ ਵੀ ਜਾਮ ਦਾ ਕਰ ਰਹੇ ਔਰ ਕਦੇ ਨਾ ਕਦੇ ਮਿਸਹੈਪਨਿੰਗ ਹੋਣ ਦੇ ਚਾਂਸ ਆਸਾਰ ਬਣੇ ਰਹਿੰਦੇ ਆ। ਮ- ਮੈਂ ਦੇਖੋ ਆਵਾਮ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹ ਚੀਜ਼ ਨਾ ਕਰਾ ਕਰੋ, ਸਰਾਸਰ ਗਲਤ ਹੈ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ?
ਜਾਨ ਮਾਲ ਦਾ ਨੁਕਸਾਨ, ਆਪਣੇ ਆਪਣੇ ਤਾਂ ਜਾਨ ਗਵਾਓਗੇ, ਜਿਹੜੀ ਸਵਾਰੀਆਂ ਉਹਨਾਂ ਨੂੰ ਵੀ ਲੈ ਮਰੋਗੇ।
ਫਿਰ ਰੇਲਵੇ ਦਾ ਕਸੂਰ ਕੱਢ ਦੋਗੇ, ਲੀਡਰਾਂ ਦਾ ਕਸੂਰ ਕੱਢ ਦਿੰਦੇ ਹੋ ਵੀ ਯਾਰ ਇਹ ਜਿਹੜਾ ਹੈ ਟੂ ਵੀਲਰ ਮੋਟਰਸਾਈਕਲ ਆਰਾਮ ਨਾਲ ਬੰਦਾ ਕੱਢ ਲੈਂਦਾ, ਚਲੋ ਅਪ ਸਾਈਡ ਤੇ ਵੀ ਕਰ ਦੂਗਾ, ਤੇ ਟੈਂਪੂ ਕਿੱਥੇ ਛੱਡ ਕੇ ਜਾਊਗਾ ਬੰਦਾ?
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਲੇ ਵੀ ਪੁੱਲ ਦੇ ਅਹ, ਫਾਟਕਾਂ ਦੇ ਇੰਤਜ਼ਾਰ 'ਚ ਖੜੇ ਰਹਿੰਦੇ, ਫਾਟਕ ਖੁੱਲੇਗਾ ਤੇ ਅਸੀਂ ਜਾਵਾਂਗੇ?
ਦੇਖੋ ਜੀ, ਪਟਿਆਲਾ ਫਾਟਕ ਅੱਧੇ ਭੈਣ ਭਰਾ ਨੂੰ ਮੈਂ ਪਹਿਲੀ ਇਸ ਵਾਰੀ ਸੌਰੀ, ਮੈਂ ਹਰ ਚੀਜ਼ ਦਾ ਅਪਡੇਟ ਕਰਦਾ ਰਿਹਾ ਔਰ ਇਸ ਵਾਰੀ ਯਾਨੀ ਕਿ ਜਿਹੜਾ ਵੀਹ ਤਰੀਕ ਨੂੰ ਫਾਟਕ ਜਿਹੜਾ ਅਸੀਂ ਚਾਲੂ ਕਰਤਾ ਸੀ, ਪੰਦਰਾਂ ਅਗਸਤ ਨੂੰ ਕਰਨਾ ਸੀ, ਪਰ ਅਹ, ਜਿਹੜਾ ਰੇਲਵੇ ਦੀ ਜਿਹੜੀ ਬਾਰਿਸ਼ ਕਰਕੇ ਲੁੱਕ ਨਹੀਂ ਪਾ ਪਾਏ ਸੀ ਤੇ ਰੇਲਵੇ ਨੇ ਪੰਦਰਾਂ ਵੀਹ ਤਰੀਕ ਨੂੰ ਲੁੱਕ ਪਾਤਾ ਸੀ ਔਰ ਰੇਲਵੇ ਪ੍ਰਸ਼ਾਸਨ ਨੇ ਵੀ ਕਿਹਾ ਸੀ ਵੀ ਆਰਾਮ ਨਾਲ ਆਪਣੇ ਛੋਟੇ ਮੋਟੇ ਵਹੀਕਲ ਤੁਸੀਂ ਆਰਾਮ ਨਾਲ ਚ- ਚਲਾ ਸਕਦੇ ਹੋ। ਬੀ ਐਂਡ ਆਰ ਦਾ ਕੰਮ ਰਹਿ ਗਿਆ, ਉਹ ਵੀ ਮੌਸਮ ਸਾਫ਼ ਰਿਹਾ ਤੇ ਲੁੱਕ ਪੈ ਜੂਗੀ ਅੰਡਰਗਰਾਉਂਡ ਦਾ ਤੇ ਇਹਨਾਂ ਦਾ ਦੋਨਾਂ ਦਾ ਇਕੱਠਾ ਪੈਣਾ ਲੁੱਕ ਜੀ।